ਗੁਰੂ ਬੜੀ ਡੰਗਾਈ ਵਾਲੀ ਚੀਜ਼ ਹੁੰਦੀ ਹੈ। ਇਹ ਨਾ ਹੋਵੇ ਅੱਜ ਜਾਗਣ ਕਰਕੇ ਅੱਜ ਤੂੰ ਇੰਨੇ ਸਭਾ 'ਚ ਪਿਓ ਬਣਾ ਲਿਆ। ਪਿਓ ਇੱਕ ਵਾਰੀ ਬਣਦਾ, ਵਾਰੀ ਵਾਰੀ ਨਹੀਂ ਬਣਦਾ। ਸਮਝ ਆ ਗਈ? ਗੱਲ ਤੇ ਰਹਿਣਾ ਹੋਊਗਾ, ਮੁੱਲ ਦੇਣਾ ਪਊਗਾ ਗੱਲ ਦਾ। ਸਮਝ ਆ ਗਈ? ਸੇਵਾ ਕਰਨੀ ਪਊਗੀ। ਇਹ ਨਹੀਂ ਅੱਜ ਜੋਤਾਂ ਕਰ ਗਿਆ, ਦੀਵਾਨ ਕਰ ਗਿਆ ਤੇ ਜੋਤਾਂ ਬੰਦ ਪਈਆਂ ਤੇ ਆਪਾਂ ਕਹਿ ਦਈਏ ਕਾਲਕਾ ਜੇ ਆਪਣੇ ਕੋਲੇ ਕਦੇ ਨਹੀਂ ਆਉਂਦੀ। ਸਮਝ ਆ ਗਈ? ਇਸ ਗੱਲ ਦਾ ਇਹਦਾ ਮਾਣ ਰੱਖਣਾ ਹੋਊਗਾ। ਇਹਨੂੰ ਪਿਓ ਬਣਾਇਆ ਤਾਂ ਪਿਓ ਵਾਲਾ ਰੁਤਬਾ ਦੇਈ। ਸਮਝ ਆ ਗਈ? ਜੇ ਤੇਰੇ ਤੋਂ ਇਹ ਭੱਜੇ ਫਿਰ ਮੈਂ ਬੈਠਾ, ਮੈਨੂੰ ਫੜ ਲਈ ਆਂਦੀ। ਭੱਜਦਾ ਭੁੱਜਦਾ ਨਹੀਂ ਗਾ, ਚੰਡਿਆ ਪੂਰਾ ਚੇਲਾ ਹੈ। ਵੀ ਫਿਰ ਵੀ ਕੋਈ ਦਿੱਕਤ ਲੱਗੇ ਤਾਂ ਦੋਦੇ ਵਾਲਾ ਬੈਠਾ, ਇਹਨੂੰ ਢਾਲੀ ਜਾਣੀ। ਤੂੰ ਪੁੱਤ ਪਿੱਛੋਂ ਖੜਾ, ਪੁੱਤ ਪੁੱਛ ਕੇ।
ਹਾਏ ਸਰ, ਹਾਂ, ਜਦੋਂ ਮਰਦੀ ਤੂੰ ਕੁੰਡੀਆਂ ਫਸਾ ਲਈ। ਪਿੰਡ ਮੇਰਾ ਚੜੀ ਕਿਤੇ ਨਾਮ ਮੇਰਾ ਛਿੰਦਾ, ਜਦੋਂ ਮਰਦੀ ਤੂੰ ਸੁੱਤੇ ਨੂੰ ਜਗਾ ਲਈ। ਪਿੰਡ ਮੇਰਾ ਚੜੀ ਕਿਤੇ ਨਾਮ ਮੇਰਾ ਛਿੰਦਾ, ਜਦੋਂ ਮਰਦੀ ਤੂੰ ਸੁੱਤੇ ਨੂੰ ਜਗਾ ਲਈ। ਪਿੰਡ ਮੇਰਾ ਚੜ ਕਿਤੇ ਨਾਮ ਮੇਰਾ ਛਿੰਦਾ, ਜਦੋਂ ਮਰਦੀ ਤੂੰ ਸੁੱਤੇ ਨੂੰ ਜਗਾ ਲਈ। ਓ ਮਰ ਗਿਆ ਦੋਦੇ ਵਾਲਾ, ਇਹ ਕਿੱਥੇ ਸੌ ਗਿਆ? ਲਿਆ ਜਰਾ ਹਾਏ।
ਇਹ ਗੱਲ ਦੱਸੀ ਮਾਤਾ, ਇਹ ਜਿਹੜੀ ਤੁਹਾਨੂੰ ਆ ਘੋਟ ਘਾਟ ਆਈ ਆਪਾਂ ਦੇਖੀ ਹੈ, ਕੋਈ ਨਹੀਂ ਬੈਠੇ ਰਹੋ। ਇਹ ਜਿਵੇਂ ਮੁੰਡੇ ਨੇ ਪੁੱਛਿਆ ਤੁਹਾਨੂੰ ਕਿੰਨੇ ਤਿੰਨ ਸਾਲਾਂ ਤੋਂ ਆਉਂਦੀ, ਤੁਸੀਂ ਜਿਵੇਂ ਦੱਸਿਆ ਐਵੇਂ ਹੀ ਹੈ ਗੱਲ। ਇਹ ਪਿੱਤਰ ਬੋਲਦਾ ਕਿਹਦੇ ਮੂੰਹੋਂ ਰਿਹਾ? ਇਦਾਂ ਦੇ ਪਿਤਾ ਦੇ ਮੂੰਹ। ਇਹਨਾਂ ਦੇ ਪਿਤਾ ਹੈ ਕਿੱਥੇ? ਘਰੇ ਆ। ਇੱਕ ਦੋ ਤਿੰਨ ਨੂੰ ਕਾਲਕਾ ਦੀ ਸੇਵਾ ਕਰਦੇ ਆ, ਬਾਬੇ ਰਾਮਦੇਵ ਨੂੰ ਮੰਨਦੇ ਆ। ਇੱਕ ਦੋ ਤਿੰਨ। ਇਹ ਗੱਲ ਹੋਰ ਦੱਸੀ ਮਾਤਾ ਮੈਨੂੰ, ਤੇਰੇ ਪਰਿਵਾਰ ਦੇ ਵਿੱਚ ਕੋਈ ਨਾਨਕਿਆਂ ਦੀ ਜਗ੍ਹਾ, ਜਿਵੇਂ ਆਪਾਂ ਕਹਿੰਦੇ ਨਾਨੇਰਾ ਪਰਿਵਾਰ ਆ ਗਿਆ, ਨਾਨਕਾ ਪਰਿਵਾਰ ਆ ਗਿਆ, ਉੱਥੋਂ ਦਾ ਇੱਕ ਪਿੱਤਰ ਉੱਠਦਾ, ਉਹ ਪਿੱਤਰ ਕੌਣ ਹੈ? ਸਕਾ ਚਾਚਾ ਤੁਹਾਡੇ ਪੇਕਿਆਂ ਦਾ ਤੇ ਇਹਨਾਂ ਬੱਚਿਆਂ ਦੇ ਨਾਨਕਿਆਂ ਦਾ। ਇਵੇਂ ਇਹ ਗੱਲ। ਉਹ ਸੇਵਾ ਕਰਦਾ ਸੀ, ਮਾਤਾ ਕਾਲਕਾ ਮੰਨਦਾ ਸੀ। ਇੱਕ ਦੋ ਤਿੰਨ। ਉਹਦਾ ਪਤਲਾ ਸਰੀਰ ਸੀ ਮਾਤਾ।
ਇੱਕ ਦੋ ਤਿੰਨ ਚਾਰ। ਗੁੜਾ ਆ ਜੀ ਆ ਮੇਰੀ ਸਾਦਰੀਆਂ ਲਿਆ ਯਾਰ ਆਖ ਗੜੇ।
ਹੁੱਕਾ ਕਿਹਦਾ ਭਰਦੇ ਰਹੇ ਹੋ? ਇੱਕ ਦੋ ਤਿੰਨ। ਇਹ ਚਾਰ ਭਾਈ ਕੌਣ ਸੀ ਜੀ?
ਤਿੰਨ ਤਾਂ ਮੁੰਡੇ ਨੇ ਦੱਸਿਆ ਤੁਹਾਨੂੰ, ਕੁਛ ਮੁੰਡੇ ਵਾਲੀ ਚੱਲਣੀ, ਸਮਝਦੇ ਹੋ? ਚਾਰ ਪਿੱਛੇ ਜਾਣਾ ਪਿਛਲੀ ਪੀੜ੍ਹੀ 'ਚ, ਜੇ ਕੋਈ ਤੁਹਾਡਾ ਵੱਡਾ ਪਰਿਵਾਰ ਦਾ ਵਡੇਰਾ ਬੈਠਾ ਉਹਨੂੰ ਵੀ ਪੁੱਛ ਸਕਦੇ ਹੋ। ਨਹੀਂ ਜੀ, ਜਿਵੇਂ ਇਹਨਾਂ ਦੇ ਪਿਤਾ ਹੋਰੀ ਹੈ, ਉਹ ਕਿੰਨੇ ਭਾਈ ਹੈ? ਤਿੰਨ ਹੈ। ਉਹ ਮੁੰਡੇ ਨੇ ਦੱਸਿਆ ਸੀ ਤੁਹਾਨੂੰ। ਇਹਨਾਂ ਦੇ ਜਿਹੜੇ ਦਾਦੇ ਹੋਰੀ ਉਹ ਕਿੰਨੇ ਭਾਈ ਹੈ? ਉਹ ਦੋ ਭਾਈ ਹੈ, ਦੋਨੇ ਵਿਆਹੇ ਸੀ, ਦੋਨਾਂ ਦਾ ਪਰਿਵਾਰ ਇੱਥੇ ਹੈ। ਇਹਨਾਂ ਚੋਂ ਕਿਸੇ ਦੇ ਚਾਰ ਮੁੰਡੇ ਹੈ ਨਹੀਂਗੇ? ਨਹੀਂ ਗੇ ਨਾ? ਇੱਕ ਦੋ ਤਿੰਨ। ਹੁਣ ਜਿਹੜਾ ਤੁਹਾਡਾ ਪਿੱਤਰ ਹੈ, ਜਿਹੜਾ ਆਪਣੇ ਕੋਲੇ ਸਭ ਤੋਂ ਪਹਿਲਾਂ ਆਇਆ, ਜਿਹੜਾ ਤੁਹਾਡੇ ਨਾਨਕੇ, ਇਹਨਾਂ ਦੇ ਨਾਨਕਿਆਂ ਦਾ ਬੰਦਾ, ਤੁਹਾਡਾ ਚਾਚਾ ਬੰਦਾ, ਸਕਾ ਚਾਚਾ, ਐਵੇਂ ਹੈ, ਉਹ ਕਿੰਨੇ ਭਾਈ ਹੈ? ਉਹ ਸੱਤ ਭਾਈ ਹੈ। ਇਹਨਾਂ ਸੱਤਾਂ ਦੇ ਵਿੱਚੋਂ ਦੋ ਕੁਵਾਰੇ ਗੁਜ਼ਰੇ। ਹਾਂਜੀ, ਇੱਕ ਦੋ ਤਿੰਨ। ਇਹ ਪੂਰਨ ਨਾਮ ਕਿਹਦਾ ਜੀ? ਕਿਹਦੇ ਹੈ ਜੀ, ਦੱਸੋ ਮੈਨੂੰ? ਤੁਹਾਡੇ ਨਾਨਕੇ ਸਹੁਰਿਆਂ ਦਾ ਨਾ? ਤੇ ਇਹ ਜਿਹੜਾ ਇਹਨਾਂ ਦਾ ਮੰਨ ਲਓ ਇਹਨਾਂ ਦੇ ਪਿਤਾ ਦੇ ਨਾਨਕੇ ਆ ਗਏ ਹਨਾ, ਉਹ ਜਾਣਦੇ ਹੋ ਕਿੰਨੇ ਭਾਈ ਹੈ? ਚਾਰ ਹੀ ਹੈ। ਆਹੀ ਗੱਲ ਲੈਣੀ ਸੀ, ਸੱਚੀ ਗੱਲ ਮੈਂ ਤਾਂ ਤਾੜੀ ਮਾਰ ਮੇਰੇ ਗੁਰੂ ਦੇ ਕਹਿ ਸਕਦਾ।
One two three four.
ਇਹ ਜਿਹੜਾ ਮਾਤਾ ਤੈਨੂੰ ਚੱਕਰ ਬਣਦਾ, ਇਹ ਤੈਨੂੰ ਘੋਟ ਨੂੰ ਘੋਟ ਹੀ ਬਣਦੀ ਹੈ। ਇਹ ਅੜੀ ਖੋਰੀ ਚੀਜ਼ ਬਣ ਜਾਂਦੀ, ਜਿਵੇਂ ਅੜੀ ਕਰਨ ਲੱਗ ਜਾਣਾ। ਕਈ ਵਾਰੀ ਤਾਂ ਜਿਵੇਂ ਤੁਹਾਨੂੰ ਇਹ ਜਾੜੇ ਜੇ ਜੁੜ ਜਗੇ, ਜਿਵੇਂ ਦੰਦਣ ਜੀ ਪੈ ਗਈ, ਜਿਵੇਂ ਪੰਜਾਬੀ 'ਚ ਸਾਡੇ ਕਹਿੰਦੇ ਵੀ ਗੁੰਮਸੁੰਮੀ ਹੋ ਗਿਆ ਕੰਮ, ਤੇ ਫਿਰ ਮੁੱਕੇ ਬਾਜ਼ੀਆਂ ਹੋਣ ਲੱਗ ਜਾਂਦੀਆਂ, ਮੁੱਕਾ ਮਾਰ ਦੇਣਾ, ਲੱਤ ਮਾਰ ਦੇਣੀ, ਇਹ ਕੁਛ ਚੱਲਦਾ। ਐਵੇਂ ਹੀ ਹੁੰਦਾ ਨਾ। ਇੱਕ ਦੋ ਤਿੰਨ। ਤੁਹਾਡੇ ਆਪ ਦੇ ਪਰਿਵਾਰ ਦੇ ਵਿੱਚ ਕਸਰ ਕਿਹਨੂੰ ਹੁੰਦੀ ਰਹੀ ਹੈ? ਇਹਦੇ ਡੈਡੀ ਨੂੰ। ਹੁਣ ਉਹ ਸੇਵਾਦਾਰ ਬਣ ਗਿਆ, ਸੇਵਾ ਦੇ ਲੜ ਲੱਗ ਗਿਆ, ਸਹੀ ਹੋ ਗਿਆ? ਨਹੀਂ ਹੋਇਆ। ਕੀ ਗੁਰਥਾਪਨਾ ਕੀਤੀ ਉਹਨੇ? ਪਰ ਫਿਰ ਵੀ ਨਹੀਂ ਗੱਲ ਬਣੀ, ਤੁਹਾਡੀ ਲੋਟ ਨਹੀਂ ਆਈ। ਇੱਕ ਦੋ ਤਿੰਨ। ਮੈੜੀ ਦੀ ਸੇਵਾ ਕੌਣ ਕਰਦਾ ਰਿਹਾ ਜੀ? ਤੁਹਾਡੀ ਮਾਤਾ ਜੀ ਆਪ ਕਰਦੇ ਸੀ। ਕਿ ਇੱਕ ਦੋ ਤਿੰਨ ਉਹ ਜਿਵੇਂ ਬਾਬੇ ਦੀ ਹਜ਼ਾਰੀ ਹਜ਼ੂਰੀ ਹੁੰਦੀ ਹੈ ਲਾਉਂਦੇ ਸੀ, ਤੇ ਤੁਹਾਡੀ ਮਾਤਾ ਜੀ ਹੈ ਕਿੱਥੇ? ਹਾਂਜੀ, ਪੇਕੇ ਆ ਤੁਹਾਡੇ। ਇੱਕ ਦੋ ਤਿੰਨ। ਹੁਣ ਮੈਨੂੰ ਇੱਕ ਗੱਲ ਹੋਰ ਦੱਸੋ ਜੀ, ਸ਼ਾਂਤੀ ਨਾਮ ਕਿਹਦਾ ਜੀ? ਤੁਹਾਡੀ ਆਪਦੀ ਮਾਤਾ ਦਾ ਨਾਂ ਇਹੀ ਸੇਵਾ ਕਰਦੀ ਰਹੀ ਹੈ। ਤਾੜੀ ਮਾਰ ਤੇਰੀ ਮਾਤਾ ਦੇ ਨਾਂ ਦੀ, ਕਹਿ ਬਾਬਾ।
One two three four. ਚੱਕਾ ਬੜਾ।
ਸਰੀਰ ਦੇ ਵਿੱਚੋਂ ਖੂਨ ਉਤਪੰਨ ਕਰਨਾ ਕੌਣ ਕਰਦਾ ਰਿਹਾ? ਆਪਦੇ ਸਰੀਰ ਚੋਂ ਖੂਨ ਦੇਣਾ ਕਰਦਾ ਤੇਰਾ ਪਿਤਾ? ਇੱਕ ਦੋ ਤਿੰਨ। ਹੁਣ ਤੂੰ ਇਹ ਸੋਚ ਵੀ ਕਾਲਕਾ ਕਿੱਡੀ ਕੁ ਵੱਡੀ ਬਕਰਾਲ ਆ ਤੁਹਾਡੇ ਘਰੇ, ਸਮਝਦੇ ਹੋ? ਆਪਾਂ ਵੈਸ਼ਨੂੰ ਚ ਕਰਦੇ ਹੋ ਤੁਸੀਂ, ਵੈਸ਼ਨੂੰ ਚ ਰੱਖੀ ਕਾਲਕਾ? ਇੱਕ ਮਿੰਟ, ਪਹਿਲਾਂ ਦਾਰੂ ਚੜਾਉਂਦੇ ਤੁਸੀਂ, ਬੱਕਰੀਆਂ ਬੁੱਕਰੀਆਂ ਵੱਢਦੇ? ਕੋਈ ਨਹੀਂ ਵੱਢਦੇ, ਹੈਨਾ? ਹੁਣ ਤੁਸੀਂ ਵੈਸ਼ਨੂੰ ਕਰਤੀ, ਹੁਣ ਦਾਰੂ ਦੂਰੂ ਮਾਤਾ ਨੂੰ ਦਿੰਦੇ ਨਹੀਂ। ਆ ਆ ਖੂਨ ਕਿਉਂ ਕਰਨ ਲੱਗ ਗਏ ਆ ਤੇ ਦਾਰੂ ਬੰਦ ਕਰਤੀ, ਫਿਰ ਤੁਹਾਡੇ ਘਰੇ ਕਾਲਕਾ ਗਿਰਦਾ ਹੀ ਪਵਾਉਗੀ, ਹੋਰ ਕੀ ਕਰੂਗੀ?
ਨਾਲ ਸਾਧ ਖੇੜਦੀ ਕਾਲਕਾ ਮਾਈ, ਨਾਲ ਸਾਧ ਖੇੜਦੀ ਕਾਲਕਾ ਮਾਈ, ਨਾਲ ਸਾਧ ਖੇੜਦੀ ਉਹ patiyale ਵਾਲੀ ਮਾਈ। ਓਏ
ਇੱਕ ਦੋ ਤਿੰਨ। ਇੱਕ ਗੱਲ ਹੋਰ ਦੱਸੋ, ਜਦੋਂ ਤੁਸੀਂ ਪੁੱਛ ਲੈਣ ਲੱਗੇ, ਇੱਥੇ ਖੜ ਗਏ, ਬੱਚਾ ਪੁੱਛ ਕੱਢਣ ਲੱਗ ਗਿਆ ਤੁਹਾਡੀ ਸੇਵਾਦਾਰ, ਤੁਹਾਡਾ ਸਰੀਰ ਸਾਰਾ ਭਾਰਾ ਹੋ ਗਿਆ, ਤੁਸੀਂ ਡਿੱਗ ਗਏ। ਇਸ ਟਾਈਮ ਤੁਹਾਡਾ ਸਰੀਰ ਕਿਵੇਂ ਹੈ? ਠੀਕ ਹੈ, ਖੜੇ ਹੋ ਜਾਓ, ਖੜੇ ਹੋ ਜਾਓ, ਬੈਠ ਜਾਓ, ਖੜੇ ਹੋ ਕੇ ਦੱਸਿਓ ਜੇ ਸਰੀਰ ਨੂੰ ਤਕਲੀਫ ਆ ਕੋਈ। ਖੇਤੀਬਾੜੀ ਦਾ ਧੰਦਾ ਕਰਦੇ ਰਹੇ ਹੋ? ਇੱਕ ਦੋ ਤਿੰਨ। ਵੱਡੀ ਧੌਣ ਬੰਦਾ ਕੌਣ ਹੈ ਜੀ? ਹੈਗਾ ਜੀ? ਤਾੜੀ ਮਾਰ ਮੇਰੀ ਗੁਰੂ ਦੇ ਨਾਂ ਦੀ।
One two three.
ਦੇਖੋ ਮਾਤਾ, ਇਹ ਗੱਲ ਦਾ ਗੁੱਸਾ ਨਹੀਂ ਕਰਨਾਗਾ ਆਪਾਂ, ਸਾਰਾ ਨਗਰਾਂ ਤੁਸੀਂ ਸਾਰਾ ਪਿੰਡ ਬੈਠੇ। ਦੇਖੋ ਮੈਂ ਮਰ ਜਾ, ਮੈਂ ਇੱਥੇ ਫੋਨ ਲਾਈ ਖੜਾ, ਭਾਵੇਂ ਮੈਂ ਸਵੇਰੇ ਚਾਰ ਵਜੇ ਮਰ ਜਾ, ਮੈਂ ਕਿਹਨੂੰ ਚੁੰਬੜਾ, ਮੈਂ ਕਿਸੇ ਦਾ ਮਿੱਤ ਨਹੀਂ। ਸਮਝ ਗਈ? ਮਰੇ ਦਾ ਮੁੱਕਰੇ ਦਾ ਕੋਈ ਇਲਾਜ ਨਹੀਂ ਹੁੰਦਾ ਮਾਤਾ। ਐਵੇਂ ਕਿਸੇ ਨਾਲ ਲੜਨਾ ਬੋਲਣਾ ਇਹ ਗੱਲਾਂ ਸਭ ਫਜ਼ੂਲ ਹੁੰਦੀਆਂ। ਕੋਈ ਕਿਸੇ ਦਾ ਕਰਦਾ ਨਹੀਂ, ਕੋਈ ਕਿਸੇ ਦਾ ਕਰਾਉਂਦਾ ਨਹੀਂ। ਜਦ ਇਹ ਬੰਦੇ ਦੀ ਆਪਦੀ ਕਿਸਮਤ ਹਾਰ ਜੇ ਨਾ, ਉਦੋਂ ਬੰਦੇ ਨੂੰ ਬਹੁਤ ਗੁੱਸਾ ਹੋ ਜਾਂਦਾ। ਸਮਝਦੇ ਹੋ? ਹਰੇਕ ਆਪੋ ਆਪਦੇ ਘਰੇ ਦੁਖੀ ਹੈ, ਕਿਸੇ ਤਰੀਕੇ ਨਾਲ ਕਿਸੇ ਪ੍ਰਕਾਰ ਨਾਲ ਆਪਦੇ ਘਰੇ ਹਰੇਕ ਉਲਝਣ ਚ ਉਲਝਿਆ। ਤੇ ਮੈਂ ਤਾਂ ਇੱਕ ਗੱਲ ਕਹਿਣਾ ਹੁੰਦਾ ਵੀ ਸਾਡੇ ਜਿਹੜੇ ਅਸੀਂ ਚੇਲੇ ਹੁੰਦੇ ਆ, ਸਾਡਾ ਪੈਰ ਕਿਸੇ ਦੇ ਘਰੇ ਨਾ ਪ੍ਰਮਾਤਮਾ ਪਵਾਵੇ। ਅਸੀਂ ਤਾਂ ਆਪ ਉਲਝੇ ਇਹਨਾਂ ਕੰਮਾਂ 'ਚ, ਇੰਨੇ ਦਿਨਾਂ ਨੂੰ ਇੰਨੇ ਟਾਈਮਾਂ ਨੂੰ ਆ ਗਏ, ਇੰਨੇ ਜਣਿਆਂ 'ਚ ਜਦੋਂ ਖੜ ਕੇ ਗੱਲ ਕਰਨੀ ਪੈਂਦੀ ਉਦੋਂ ਬਹੁਤ ਔਖਾ ਲੱਗਦਾ, ਸਮਝਦੇ ਹੋ? ਪਰ ਜੇ ਆ ਗਈ ਦਿੱਕਤ ਤਾਂ ਦਿੱਕਤ ਆ ਮਾਤਾ, ਫਿਰ ਸਾਡੀ ਵਾੜੀ ਨਹੀਂ ਵੜੀ, ਉਹ ਪਹਿਲਾਂ ਦੀ ਆ ਤੇਰੇ ਘਰੇ। ਸਮਝ ਆ ਗਈ ਮਾਤਾ? ਇੱਕ ਦੋ ਤਿੰਨ। ਹੁਣ ਜਿਹੜਾ ਤੁਹਾਡਾ ਸ਼ੁਰੂ ਦਾ ਮੁੱਢਲਾ ਪਿੱਤਰ ਆ, ਜਿਹੜਾ ਤੁਹਾਡੇ ਸਹੁਰੇ ਹੋਰੀ ਮੰਨਦੇ ਸੀ, ਉਹ ਪਿੱਤਰ ਕਿਹੜਾ ਹੈ?
ਹਾਂ, ਯਾਨੀ ਕਿ ਹੋ ਗਿਆ ਤੁਹਾਡੀ ਤੀਜੀ ਪੀੜ੍ਹੀ ਚ ਐਵੇਂ ਗਿਆ ਜੀ। ਅੱਜ ਉਹਨੂੰ ਤੁਸੀਂ ਮੰਨਦੇ ਹੋ? ਛੱਡਤਾ, ਪਿਛੋਕੜ ਭੁੱਲ ਗਏ। ਸਮਝ ਆ ਗਈ ਜੀ? ਮੇਨ ਕੁੰਡੀ ਹੈ ਤੁਹਾਡੀ, ਇੱਕ ਇਹਨੂੰ ਭੁੱਲ ਗਏ ਹੋ, ਦੂਜਾ ਉਹਦੇ ਤੋਂ ਇਲਾਵਾ ਜਿਹੜੇ ਆ ਗਏ ਉਹਨਾਂ ਨੂੰ ਤੁਸੀਂ ਮੰਨ ਲਿਆ। ਇਹਦੀ ਵਜ੍ਹਾ ਨਾਲ ਜਿਹੜਾ ਤੁਹਾਡਾ ਮੁੱਢਲਾ ਪਿੱਤਰ ਹੈ, ਬੜਾ ਤਗੜਾ ਫਕੀਰ ਸੀ, ਇਹ ਬੜੀ ਸੇਵਾ ਕਰਦਾ ਸੀ ਤਗੜੀ। ਜਿਹੜਾ ਇਹਨੂੰ ਆਪਾਂ ਕਹਿੰਦੇ ਨੇ ਨਾ, ਜੇ ਕੋਈ ਤੁਹਾਡੇ ਕੋਈ ਪੁਰਾਣਾ ਬਜ਼ੁਰਗ ਬੈਠਾ ਜਾਂ ਕੋਈ ਜਾਣ ਪਛਾਣ ਵਾਲਾ ਬੈਠਾ, ਉਹਨੂੰ ਪੁੱਛੋ ਵੀ ਉਹਦਾ ਇਲਮ ਕਿੱਡਾ ਕੁ ਤਗੜਾ ਸੀ, ਉਹਦੀ ਸਿੱਖਿਆ ਕਿੱਡੀ ਕੁ ਤਗੜੀ ਸੀ, ਬਹੁਤ ਤਗੜੀ ਸੀ ਨਾ। ਉਸ ਚੀਜ਼ ਨੂੰ ਤੁਸੀਂ ਮੰਨੋ। ਯਾਰ ਆ ਮਾਤਾ ਹੋਰਾਂ ਨੂੰ ਕਹੋ ਜਾਂ ਤਾਂ ਲੰਘੋ ਨਾ ਤੇ ਜਾਂ ਫਿਰ ਇੱਕੋ ਵਾਰੀ ਲੰਘ। ਸਮਝ ਆ ਗਈ? ਠੀਕ ਹੈ ਜੀ। ਇਹ ਗੱਲ ਹੁਣ ਲਾਈਨ ਸਿਰ ਆ ਗਈ। ਬਾਕੀ ਬੱਚੇ ਨੇ ਤੁਹਾਨੂੰ ਦੱਸਿਆ, ਕੁੰਡੀ ਤੁਹਾਨੂੰ ਖੁਲਾਉਣੀ ਪਊਗੀ। ਜੇ ਮੁੰਡਾ ਪੁੱਛ ਕੱਢਤੀ ਜਾਂ ਮੈਂ ਕੱਢਤੀ, ਇਹਦਾ ਹੱਲ ਕੋਈ ਨਹੀਂਗਾ, ਇਹਦਾ ਕੱਖ ਨਹੀਂ ਹੱਲ ਹੋਣਾ, ਸਗੋਂ ਦੀ ਦੁੱਗਣੀ ਦਿੱਕਤ ਵੱਧ ਜਾਣੀ ਆ ਸਵੇਰੇ ਜਾ ਕੇ। ਮੈਂ ਝੂਠ ਨਹੀਂ ਮਾਰਦਾ ਜੀ, ਮੇਰੇ ਕੋਲ ਝੂਠ ਝਾੜ ਵਾਲੀ ਗੱਲ ਹੈ ਨਹੀਂ। ਨਾ ਉੜਦਾ ਹੋ ਸਕਦਾ ਸੇਵਾਦਾਰ ਨੂੰ ਦਿੱਕਤ ਆ ਜਾਂਦੀ। ਠੀਕ ਹੈ ਜੀ। ਪਰ ਗੱਲ ਇੰਨੀ ਹੈ ਮਾਤਾ, ਜੋ ਹੈ ਉਹ ਸਾਡੀ ਨਿਗਾਹ 'ਚ ਸਾਡਾ ਬੱਚਾ, ਅਸੀਂ ਆਪ ਦਾ ਖੜਾ ਹੋ ਸਕਦੇ ਹਾਂ, ਸਾਨੂੰ ਕੋਈ ਦਿੱਕਤ ਨਹੀਂ। ਸਮਝ ਆ ਗਈ ਜੀ? ਹੱਲ ਕਰਾਉਣਾ, ਇਹਨੂੰ ਹੱਲ ਟੋਟਲ ਇਸ ਗੱਲ 'ਚ ਸਮਝਾ ਦਿੱਤਾ ਗਿਆ, ਤੁਸੀਂ ਆਪ ਦਾ ਹੱਲ ਕਰਾ ਲਓ। ਉਸ ਤੋਂ ਬਾਅਦ ਜੇ ਤੁਹਾਡੇ ਕਿਸੇ ਵੀ ਜੀ ਨੂੰ ਦਿੱਕਤ ਆ ਜੇ, ਤੁਸੀਂ ਇਸ ਬੱਚੇ ਨੂੰ ਸੁਧਾਰ ਲਓ। ਇਹਦੇ ਇਸ ਚੀਜ਼ ਦੀ ਗਾਰੰਟੀ ਨਹੀਂ ਸਭਾ 'ਚ ਕਰਦੇ। ਗੱਲਾਂ ਬਹੁਤ ਹੈ ਕਰਨ ਵਾਲੀਆਂ, ਪਰ ਮੈਂ ਕਰਨੀਆਂ ਨਹੀਂ ਚਾਹੁੰਦਾ। ਬਸ ਮਿੱਟੀ ਪਾਓ, ਜਿਹੜੀ ਮੇਨ ਮੁੱਕਦੀ ਗੱਲ ਹੈ ਉੱਥੇ ਆ ਚੁੱਕੀ ਹੈ। ਤੁਹਾਡੇ ਪੇਕਿਆਂ ਦਾ ਵੀ ਜਿਹੜਾ ਸਿਸਟਮ ਚੱਲਦਾ ਗਾਂ, ਤੇਰੇ ਜਿਹੜਾ ਘਰ ਵਾਲਾ ਉਹਦੇ ਵੀ ਨਾਨਕਿਆਂ ਦਾ ਚੱਲਦਾ ਤੇ ਗਾਂ ਬਜ਼ੁਰਗ ਦੇ ਵੀ ਨਾਨਕਿਆਂ ਦਾ ਚੱਲਦਾ, ਚੱਲਦਾ ਸਾਰਿਆਂ ਦੇ ਨਾਨਕਿਆਂ ਤੋਂ ਹੀ ਹੈ। ਠੀਕ ਹੈ ਜੀ। ਇਹਨੂੰ ਆਪਦੇ ਨੂੰ ਸੈੱਟ ਕਰ ਲਓ। ਜਿਹੜਾ ਇੱਕੋ ਬੰਦਾ ਦੱਸਿਆ ਉਹਦੀ ਸੇਵਾ 'ਚ ਲੱਗਿਆ, ਉਹਨੂੰ ਬਾਹਰ ਕੱਢੋ। ਕਾਲਕਾ ਨੂੰ ਦੇਣਾ ਰੱਤ ਬੰਦ ਕਰੋ, ਕਿਉਂਕਿ ਤੁਸੀਂ ਜੇ ਉਹਨੂੰ ਦਾਰੂ ਦੇਣੀ ਹੈ ਤਾਂ ਫਿਰ ਇੱਕ ਚੀਜ਼ ਤੇ ਰੱਖੋ ਉਹਨੂੰ, ਇਹ ਖੂਨ ਖਾਨ ਨਾ ਦਿਆ ਕਰੋ, ਕਿਉਂਕਿ ਤੁਹਾਡੇ ਘਰ ਦੇ ਵਿੱਚ ਮਾਤਾ ਸ਼ੀਤਲਾ ਨੂੰ ਮਨਾਉਂਦੇ ਆ ਨਾ, ਮਨਾਉਂਦੇ ਹੋ ਕਿ ਨਹੀਂ ਮਨਾਉਂਦੇ? ਮਨਾਉਂਦੇ ਹੋ ਨਾ। ਤੇ ਜਦੋਂ ਖੂਨ ਉਤਪੰਨ ਕਰਦੇ ਹੋ ਤਾਂ ਮਾਤਾ ਸ਼ੀਤਲਾ ਬਰਾਬਰ ਗਰਮ ਹੁੰਦੀ ਹੈ, ਤਾਂ ਤੁਹਾਡੇ ਘਰ ਦੇ ਵਿੱਚ ਦੁਵਿਧਾ, ਕਲੇਸ਼ ਤੇ ਆ ਸਾਰੀਆਂ ਦਿੱਕਤਾਂ ਪੈਂਦੀਆਂ। ਇਹ ਵਜ੍ਹਾ ਤੁਸੀਂ ਇਹਨੂੰ ਜਿੰਨਾ ਜਲਦੀ ਹੋ ਸਕੋ ਆਪਦਾ ਸਿੰਪਲ ਸੁਧਾਰਨ ਕਰ ਲਓ ਤਾਂ ਚੰਗੇ ਰਹੋਗੇ, ਨਹੀਂ ਦਿੱਕਤ ਵਧਣੀ ਹੈ। ਮੇਰਾ ਕੁਛ ਨਹੀਂ ਜਾਣਾ, ਮੈਂ ਆਪਦੀ ਪੁੱਛ ਕੱਢ ਕੇ ਤੇ ਬਹਿ ਗਿਆ ਤੇ ਮੁੰਡੇ ਨੇ ਆਪਦੀ ਕੱਢਣ ਵਾਲੀ ਕੱਢ ਲਈ। ਸਮਝ ਆ ਗਈ ਜੀ? ਜੇ ਇਹਦੇ ਤੋਂ ਹੱਲ ਚਾਹੁੰਦੇ ਹੋ, ਭਲਾ ਚਾਹੁੰਦੇ ਹੋ, ਤਾਂ ਤੁਹਾਨੂੰ ਇੱਥੇ ਦੱਸ ਦਿੰਦਾ, ਗਿਆਰਾਂ ਦਿਨਾਂ ਬਾਅਦ ਇਸੇ ਬੱਚੇ ਤੋਂ ਮਾਤਾ ਨੂੰ ਡਾਂਕੇ ਦੀ ਚੋਟ ਤੇ ਠੰਡਾ ਕਰ ਲਿਓ। ਜੇ ਜੇ ਤੇਰਾ ਪਿਤਾ ਸੇਵਾ ਕਰਦਾ, ਸੇਵਾ ਪਾਰ ਨਾ ਟੱਪੇ, ਤੁਹਾਡੇ ਘਰੇ ਦਿੱਕਤ ਰਹਿ ਜੇ, ਮੈਂ ਜੱਟਾਂ ਲਵਾ ਕੇ ਠੀਕ ਹੈ ਭਾਈ, ਕਰਾਈ ਬਾਬਾ ਸਾਹਿਬ।
ਤੁਰਦੇ ਨੂੰ ਤੁਰਦੇ ਨੂੰ ਕਰੋ ਸਲਾਮ ਸਾਧ ਮਰ, ਤੁਰਦੇ ਨੂੰ ਤੁਰਦੇ ਨੂੰ ਤੁਰਦੇ ਨੂੰ ਕਰੋ ਸਲਾਮ ਸਾਧ ਮਰ, ਤੁਰਦੇ ਨੂੰ ਤੁਰਦੇ ਨੂੰ ਤੁਰਦੇ ਨੂੰ ਕਰੋ ਸਲਾਮ ਸਾਧ ਮਰ, ਤੁਰਦੇ ਨੂੰ।
ਗੱਦੀ ਉੱਤੇ ਆਇਆ ਬਾਬਾ, ਧੰਨਵਾਦ ਹਾ ਤੇਰਾ। ਆਈਆਂ ਹੋਈਆਂ ਸੰਗਤਾਂ ਦਾ ਤੂੰ ਪਾਰ ਲਗਾਤਾ ਈ ਬੇੜਾ। ਗੱਦੀ ਉੱਤੇ ਆਇਆ ਬਾਬਾ, ਧੰਨਵਾਦ ਹਾ ਤੇਰਾ। ਆਈਆਂ ਹੋਈਆਂ ਸੰਗਤਾਂ ਦਾ ਤੂੰ ਪਾਰ ਲਗਾਤਾ ਈ ਬੇੜਾ। ਉਹ ਮਾਰਿਆ ਗਿਆ ਨਿਸ਼ਾਨਾ, ਮਾਰਿਆ ਗਿਆ ਨਿਸ਼ਾਨਾ ਸਾਧ ਵਰ ਤੁਰਦੇ ਨੂੰ, ਤੁਰਦੇ ਨੂੰ, ਤੁਰਦੇ ਨੂੰ, ਤੁਰਦੇ ਨੂੰ, ਤੁਰਦੇ ਨੂੰ ਕਰੋ ਸਲਾਮਾਂ ਸਾਧ ਵਰ ਤੁਰਦੇ ਨੂੰ, ਤੁਰਦੇ ਨੂੰ, ਤੁਰਦੇ ਨੂੰ ਕਰੋ ਸਲਾਮਾਂ ਸਾਧ ਵਰ ਤੁਰਦੇ ਨੂੰ, ਤੁਰਦੇ ਨੂੰ, ਤੁਰਦੇ ਨੂੰ ਕਰੋ ਸਲਾਮਾਂ ਸਾਧ ਵਰ ਤੁਰਦੇ ਨੂੰ। ਧੰਨਵਾਦ, ਤਾੜੀ ਮਾਰ ਦਿਓ ਬਾਬਾ ਜੀ।